ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਹੋਰ ਸੁਣਾਓ ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਵੀ ਹੁਣ ਠੀਕ ਆ। ਤੇ ਹੁਣ ਤਾਂ ਬਸ ਥੋੜਾ ਜਿਹਾ ਉਹ ਹੋ ਜਾਂਦਾ, ਤੇ ਬਾਕੀ ਮੈਂ ਕੱਲ ਵੀ ਠੀਕ ਰਹੀ। ਕੰਮ ਦੇ ਵਿੱਚ ਬਿਜ਼ੀ ਹੋ ਜਾਂਗੇ ਨਾ ਫਿਰ ਉਹ ਥੋੜਾ ਜਿਹਾ ਸਵੇਰੇ ਸਵੇਰੇ ਠੰਡ ਬਹੁਤ ਲੱਗਦੀ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇਹੀ ਆ ਵੀ ਭਾਈ ਆਪਦਾ ਕੋਟੀ ਸਵੈਟਰ ਪਾ ਕੇ ਰੱਖੋ। ਆਪਾਂ ਤਾਂ ਤੁਹਾਨੂੰ ਹੁਣ ਇਦਾਂ ਹੀ ਲਾਇਸੋ ਹੀ ਮਿਲਣਾ, ਪੂਰੇ ਸਵੈਟਰ ਕੋਟੀ ਪਾ ਕੇ। ਤੇ ਟਾਈਮ ਆ ਜਿਹੜਾ ਸ਼ਾਇਦ ਸਾਢੇ ਕੁ ਸੱਤ ਪੌਣੇ ਅੱਠ ਦਾ ਟਾਈਮ ਹੋ ਗਿਆ ਮਾਰਨਿੰਗ ਦਾ। ਮੇਰੇ ਹਾਲੇ ਵਾਲਾਂ ਨੂੰ ਰਾਤ ਮੈਂ ਸ਼ੈਂਪੂ ਲਾ ਲਿਆ ਸੀ ਤੇ ਵਾਲ ਵਾਹੁਣੇ ਆ, ਤੇਲ ਲਾਉਣਾ ਆ ਹਨਾ। ਤੇਲ ਤਾਂ ਸ਼ਾਇਦ ਥੋੜਾ ਹੀ ਲੱਗੂਗਾ ਕਿਉਂਕਿ ਮੈਂ ਦਹੀਂ ਨਾਲ ਨਹਾਈ ਸੀਗੀ। ਤੇ ਮਾਰਨਿੰਗ ਦਾ ਟਾਈਮ ਆ, ਬੱਚੇ ਇੱਕ ਜਾਗਦਾ, ਇੱਕ ਹਾਲੇ ਸੁੱਤਾ ਪਿਆ, ਜਿਹਾ ਨੂੰ ਛੁੱਟੀ ਆ। ਤੇ ਮਾਰਨਿੰਗ ਦਾ ਟਾਈਮ ਆ, ਗੁਰਦੁਆਰਾ ਸਾਹਿਬ ਅੱਜ ਲੱਗੇ। ਦੇਖੋ ਆਪਣੀ ਕਣਕ ਹਰੇ ਹਰੀ ਦਿਖਣ ਲੱਗ ਗਈ ਆ, ਹਰੇ ਬਾਈ ਮਾਰਨ ਲੱਗ ਗਈ। ਆਪਣਾ ਬੰਦਾ ਇੱਧਰੋਂ ਆਉਂਦਾ ਦੁੱਧ ਬਾਈ ਉਲਟੇ ਪਾਸਿਓਂ। ਮੈਨੂੰ ਅੰਦਰ ਖੜੀ ਲੱਗਿਆ ਸੀਗਾ ਵੀ ਆਪਣਾ ਸਾਈਕਲ ਲੰਘਿਆ। ਦੇਖਿਆ ਫੜਿਆ ਗਿਆ ਨਾ ਅੱਜ ਬੰਦਾ, ਫੜ ਲਿਆ ਅੱਜ ਮੈਂ ਤੁਹਾਨੂੰ। ਇੱਧਰ ਕਿੱਧਰੋਂ ਆਏ ਹੋ? ਦੁੱਧ ਪਾ ਕੇ ਤੁਹਾਨੂੰ ਇੱਧਰੋਂ ਆਉਣਾ ਚਾਹੀਦਾ, ਤੁਸੀਂ ਦੁੱਧ ਪਾ ਕੇ ਇੱਧਰ ਆਉਂਦੇ ਹੋ। ਕੁੰਡੀ ਤਾਂ ਨੀ ਲਾਈ ਜਾਂਦੇ ਸਾਡੇ ਨਾਲ। ਬੰਦਾ ਸਵੇਰੇ ਸਵੇਰੇ ਹੀ ਫੜਿਆ ਗਿਆ, ਸਵੇਰੇ ਸਵੇਰੇ ਅੱਜ ਮੈਂ ਦੇਖ ਲਿਆ। ਇਹ ਜਿਹੜਾ ਰੋਜ਼ ਮੇਰੇ ਨਾਲ ਠੱਗੀਆਂ ਲੱਗਦੀਆਂ ਨੇ ਨਾ, ਆਹ ਜਿੱਥੇ ਕਿਤੇ ਗਿਆ ਸੀ ਉਹਨੇ ਦੱਸਿਆ ਨੀ ਵੀ ਆਹ ਕਾਲਰ ਕੱਢ ਲਓ।
ਕੋਈ ਨਹੀਂ ਦੱਸਦਾ, ਕੋਈ ਨਹੀਂ ਕਿਸੇ ਨੂੰ ਦੱਸਦਾ।
ਹੂੰ ਆਏ ਕਿੱਥੋਂ ਉਹ ਤਾਂ ਦੱਸ ਦੋ।
ਉਹ ਬੈਠਾ ਦੇਖ ਕੇ ਆਏ ਆ।
ਨਹੀਂ ਮੈਨੂੰ ਤਾਂ ਸ਼ੱਕ ਆ, ਸ਼ੱਕ ਆ ਮੈਨੂੰ।
ਉਹ ਕੋ
ਸਵੇਰੇ ਸਵੇਰੇ ਬੰਦਾ ਫੜਿਆ ਗਿਆ।
ਚੱਲ ਜੇ ਚਾਹ ਪੀ ਲਈ ਮੈਨੂੰ ਤਾਂ।
ਚਾਹ ਹਾਲੇ ਇੱਕ ਵਾਰੀ ਪੀਤੀ, ਅਸੀਂ ਇੱਕ ਵਾਰੀ ਹੋਰ ਪੀਣੀ ਆ। ਤੇ ਮੈਂ ਆਈ ਸੀਗੀ ਖੁਸ਼ੀ ਨੂੰ ਦੇਖਣ। ਅਹ ਖੁਸ਼ੀ ਨਾਲ ਵੀ ਬਾਹਲੀ ਭੈੜੀ ਹੁੰਦੀ ਆ, ਜਿਵੇਂ ਮੇਰੇ ਨਾਲ ਹੁੰਦੀ ਆ ਉੱਕਣੇ ਖੁਸ਼ੀ ਨਾਲ ਹੋ ਜਾਂਦੀ ਆ। ਵਿਚਾਰੇ ਅਸੀਂ ਦੋਨੇ ਇੱਕੋ ਜਿਹੇ ਆ। ਤੇ ਅੱਜ ਮੱਸਿਆ ਆ ਤੇ ਸਾਰਿਆਂ ਨੂੰ ਮੱਸੇ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਰੌਣਕਾਂ ਲੱਗੀਆਂ ਪਈਆਂ ਨੇ। ਤੇ ਆਪਾਂ ਵੀ ਅੱਜ ਮੱਥਾ ਟੇਕਣਾ, ਪਿਛਲੀ ਵਾਰੀ ਆਪਾਂ ਰੱਖ ਲਿਆ ਸੀਗਾ ਨਾ ਵੀ ਮਿੱਠੀ ਦਾ ਆਪਾਂ ਮੱਥਾ ਟੇਕਣਾ ਨਾ। ਅੱਜ ਆਪਾਂ ਮਿੱਠੀਆਂ ਰੋਟੀ ਬਣਾਉਣੀ ਆ। ਰਾਤ ਮੈਂ ਗੁੜ ਭਿਉਂ ਕੇ ਪਈ ਸੀ, ਸਾਰੀ ਤਿਆਰੀ ਕਰਕੇ ਪਈ ਸੀ, ਬਸ ਹੁਣ ਆਪਾਂ ਨੇ ਆਟਾ ਗੁੰਨਣਾ। ਕੀ ਕਰਦੇ ਮੇਰੇ ਬੱਚੇ ਨੋਨੂ ਭੋਨੂ ਜੇ? ਧੁੱਪ ਚੜ ਗਈ ਏਡੀ ਏਡੀ, ਹੁਣ ਤਾਂ ਵਧੀਆ ਤੇ ਚੜ੍ਹਦੀ ਧੁੱਪ ਆਉਂਦੀ ਆ, ਲੈ ਵਧੀਆ ਧੁੱਪ ਪੈਂਦੀ ਆ, ਖੁਸ਼ੀ ਲਈ ਤਾਂ ਬਾਹਲੀ ਵਧੀਆ ਗੱਲ ਆ। ਓਏ ਕਬੂਤਰ ਲੈ, ਸਾਡੇ ਤਾਂ ਇੱਥੇ ਸਭ ਕੁਝ ਰਹਿੰਦਾ, ਕਬੂਤਰ ਉੱਡ ਕੇ ਗਿਆ। ਖੁਸ਼ੀ ਠੀਕ ਆ? ਖੁਸ਼ੀ ਨਾ ਨਾ ਮਾੜੀ ਹੋਈ। ਖੜ ਜਾ ਪੁੱਤ, ਅੱਛਾ ਵੀਡੀਓ ਬਣਾਉਣੀ ਆ, ਖੜ ਜਾ ਲਾਈਟ ਲਾ ਲਈਏ। ਦੇਖਦਾ ਉੱਤੇ ਨੂੰ ਆ ਦੇ, ਲੈ ਲੈ ਫੋਨ ਦੇਖ, ਆ ਦੇ ਆ ਦੇ ਗੁਰੂਆ, ਆ ਬੈਠਾ ਖੁਸ਼ੂ। ਪੁੱਛਦਾ ਕਿ ਖੁਸ਼ੀ ਕਿਵੇਂ ਆ, ਖੁਸ਼ੀ ਨਾ ਵਾ ਕਿਵੇਂ ਆ? ਆ ਦੇ ਕੁਚ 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 ਇਹਦੇ ਨਾ ਕਰਤੇ ਇਹਨੇ ਲਾਡੋ ਨੇ ਸਾਰੇ ਬੋਰੀ ਤਾਂ ਇਹਨੇ ਰਾਤ ਗਿੱਲੀ ਕਰ ਲਈ। ਮੈਂ ਗਿਆਰਾਂ ਵਜੇ ਇਹਦੀ ਲਾ ਗਈ ਹਨਾ, ਤੇ ਇਹਦੇ ਥੱਲੇ 'ਚ ਹੀ ਉਹ ਪਏ ਆ ਕੱਪੜੇ ਇਹਦੇ, ਉਹ ਦਿੱਤੇ ਹੋਏ ਸੀ ਇੱਕ ਟੀ-ਸ਼ਰਟ ਜੀ, ਇੱਕ ਕੰਬਲ ਜਿਹਾ ਹਨਾ ਛੋਟਾ ਜਿਹਾ ਉਹ ਦਿੱਤਾ ਹੋਇਆ ਸੀਗਾ। ਇਹਨੇ ਇਹ ਬਹੁਤ ਚਲਾਕ ਆ, ਆਪਦਾ ਤਾਂ ਦੇਖ ਲਓ ਇਹਨੇ ਲਾਇਆ ਨਹੀਂ, ਦੋ ਦਿਨ ਹੋ ਗਏ ਹਨਾ, ਤੇ ਉਹਦਾ ਚੱਬਤਾ ਇਹਨੇ ਗਿੱਲਾ ਕਰਤਾ ਸਾਰਾ, ਚੱਬ ਦਿੰਦੀ ਆ ਸਾਰੇ ਦਾ ਸਾਰਾ। ਫਿਰ ਮੈਂ ਹੁਣ ਸਵੇਰੇ ਨਵਾਂ ਹੋਰ ਕੰਬਲ ਕੱਢਿਆ ਤਾਂ ਇਹਦੇ ਉੱਤੇ ਦਿੱਤਾ ਤੇ ਨਾਲੇ ਇਹਨੂੰ ਲਾਈ ਧੂਣੀ, ਮੈਂ ਕਿਹਾ ਸੇਕ ਲੂਗਾ। ਇਹ ਕਿਹੜਾ ਕੱਟ ਆ, ਸਾਰੀ ਦਿਹਾੜੀ ਧੁੱਪੇ ਫਿਰੀ ਜਾਂਦਾ, ਮੂਤੂਗਾ ਆ ਕੇ ਅੰਦਰ। ਹੁਣ ਤਾਂ ਭੱਖ ਗਿਆ ਥੋੜਾ ਜਿਹਾ ਸਰੀਰ ਇਹਦਾ, ਹੁਣ ਤਾਂ ਉਂਗਾਲੀ ਜੀ ਕਰਦਾ ਥੋੜਾ ਜਿਹਾ, ਉਹ ਟੈਂਪਰੇਚਰ ਡਾਊਨ ਹੋ ਜਾਂਦਾ ਨਾ ਤੇ ਉਹਦੇ ਕਰਕੇ ਹੁੰਦਾ। ਤੇ ਦੁੱਧ ਵਾਲੀ ਕੈਨੀ, ਤੁਸੀਂ ਕਹੋਗੇ ਦੁੱਧ ਵਾਲੀ ਕੈਨੀ ਇੱਥੇ ਪਈ ਹੈ, ਦੁੱਧ ਵਾਲੀ ਨਹੀਂ ਹੈਗੀ ਇਹ, ਉਹ ਹੋ ਗਈ ਕਬਾੜੀਆਂ ਨੇ ਦੇਣੀ ਸੀਗੀ, ਇਹਦਾ ਕੁੰਡਾ ਟੁੱਟ ਗਿਆ ਸੀਗਾ, ਬੇਕਾਰ ਸੀਗੀ। ਇਹਦੇ ਵਿੱਚ ਪਤਾ ਨਹੀਂ ਕੀ ਪਾ ਕੇ ਇੱਥੇ ਕਬਾੜ ਪਾ ਕੇ ਰੱਖਤਾ ਸ਼ਾਇਦ। ਅਸੀਂ ਦੀਵਾਲੀ ਨੂੰ ਅੱਧਾ ਕਬਾੜ ਵੇਚਣਾ ਭੁੱਲ ਗਏ, ਇੱਥੇ ਰੱਖਤਾ ਇਹ ਡੈਡੀ ਨੇ, ਇਹ ਦੇਣਾ ਹੀ ਭੁੱਲ ਗਏ, ਮੁੜ ਕੇ ਹੁਣ ਕਬਾੜੀਆ ਹੀ ਨਹੀਂ ਆਇਆ। ਮਹੀਨਾ ਹੋ ਗਿਆ ਦੀਵਾਲੀ ਲੰਘੀ ਨੂੰ ਅੱਜ। ਤੇ ਮੈਂ ਆਈ ਸੀਗੀ ਗੀਜ਼ਰ ਦੇ ਵਿੱਚ ਅੱਗ ਪਾਉਣ, ਇੰਨਾ ਦਵਾਈ 'ਚ ਨਸ਼ਾ, ਦਰਦ ਦੀ ਦਵਾਈ 'ਚ ਹਮੇਸ਼ਾ ਨਸ਼ਾ ਹੁੰਦਾ ਹੀ ਹੁੰਦਾ। ਹਾਂ ਪੁੱਤ ਪਰੀ ਦੇਖ ਇੱਧਰ, ਪਰੀ ਸੰਗ ਗਈ, ਪਰੀ ਸੰਗ ਲੱਗ ਗਈ, ਪਰੀ ਸੰਗ ਲੱਗ ਗਈ। ਬਿਨਾਂ ਕੈਮਰੇ ਤੋਂ ਦੇਖਦੀ ਆ, ਕੈਮਰੇ 'ਚ ਨਹੀਂ ਦੇਖਦੀ। ਬਹੁਤ ਨੀਂਦ ਆਉਂਦੀ ਆ ਮੈਨੂੰ ਸਵੇਰੇ, ਮੈਂ ਤਾਂ ਉੱਠਿਆ ਨਾ ਜਾਵੇ, ਉੱਠਿਆ ਨਾ ਜਾਵੇ। ਤੇ ਹੁਣ ਤਾਂ ਊਂ ਤਾਂ ਠੀਕ ਆ ਦਰਦ ਦੁਰਦ ਤੋਂ। ਹੂੰ ਕੀ ਕਰਦਾ ਮੇਰਾ ਪੁੱਤ, ਕੀ ਕਰਦਾ ਮੇਰਾ ਪੁੱਤ? ਧਾਰ ਵੀ ਇਹਨਾਂ ਨੇ ਚੋਈ ਆ, ਮੈਂ ਵੀ ਨਹੀਂ ਚੋਈ ਹੈਗੀ। ਨਾਲ ਤਾਂ ਵਾਲ। ਹਾਂ ਤੂੰ ਟੇਢੀ ਅੱਖ ਨੇ ਦੇਖੀ ਮੈਨੂੰ, ਮੈਨੂੰ ਪਿਆਰ ਨਹੀਂ ਕਰਦੀ ਇਹ, ਨਹੀਂ ਮੈਨੂੰ ਪਿਆਰ ਕਰਦੀਗੀ। ਤੇ ਚਲੋ ਜੀ ਫੇਰ ਮੈਂ ਕਿਹਾ ਬਿਜ਼ੀ ਹੋ ਜਾਣਾ, ਮੈਂ ਤੁਹਾਡੇ ਨਾਲ ਦੋ ਮਿੰਟ ਗੱਲ ਕਰ ਲਾਂ, ਵੀਡੀਓ ਸ਼ੁਰੂ ਕਰ ਲਵਾਂ, ਠੀਕ ਆ, ਫਿਰ ਮੈਂ ਬਿਜ਼ੀ ਹੋ ਜਾਣਾ। ਹੁਣ ਮੈਨੂੰ ਬਹੁਤ ਜ਼ਿਆਦਾ ਕੰਮ ਆ, ਨਾਲੇ ਤਾਂ ਆਪਾਂ ਨੇ ਮੈਂ ਲਾਈਟ ਬੰਦ ਕਰ ਦਿਆਂ ਲਾਡੋ, ਸੌਂ ਜਾਓ ਤੁਸੀਂ, ਹਾਲੇ ਨਾ ਬਾਹਰ ਆਇਓ। ਖੁਸ਼ੀ ਕੀ ਕਰਨਾ, ਗਾਲੀ ਕਰਨੀ ਕਿ ਸੌਣਾ? ਲੈ ਲਾਈਟ ਬੰਦ ਕਰ ਦੇ, ਸੌਂ ਜਾਓ। ਜੇ ਲੈ ਚਾਨਣਾ ਹੁੰਦਾ ਲਾਈਟ ਦੇ ਵਿੱਚ ਬਾਹਰ ਨੂੰ ਝਾਕੀ ਅੱਬਲਾ ਤਾਂ ਹੁਣ ਤਾਂ ਧੁੱਪ ਨਿਕਲੇ ਹੀ ਚਾਨਣਾ ਹੀ ਆਉਣਾ ਹੁਣ ਤਾਂ। ਫਿਰ ਝਾਕੀ ਜਾਂਦੇ ਨੇ, ਸੌਂਦੇ ਨਹੀਂ ਹੈਗੇ। ਨਾਲੇ ਤਾਂ ਦੁੱਧ ਵਾਲੇ ਭਾਂਡੇ ਭੁੰਡੇ ਧੋ ਲਈਏ ਅੱਗ ਪਾ ਕੇ, ਨਾਲੇ ਚਾਹ ਪੀ ਲਈਏ, ਹੋਰ ਚਾਹ ਪੀ ਲਈਏ, ਨਾਲੇ ਮੈਂ ਵਾਲ ਵਾਹ ਲਵਾਂ। ਤੇ ਹੁਣ ਇੱਕ ਇਹ ਪੰਗੇ ਨੇ, ਜੁੱਤੀਆਂ ਚੇਂਜ ਕਰੋ, ਹਾਏ ਰੱਬਾ ਬਹੁਤ ਪੰਗਾ, ਬਹੁਤ ਪੰਗਾ। ਨਾਲੇ ਅੱਗ ਪਾ ਦਾਂ ਗੀਜ਼ਰ 'ਚ ਹੁਣ ਫੋਨ ਰੱਖ ਕੇ, ਤੇ ਨਾਲੇ ਭਾਂਡੇ ਧੋ ਲਈਏ। ਕਿਹੜਾ ਵੀਰਾ ਉੱਠਿਆ? ਪਰਮ ਵੀਰਾ ਉੱਠਿਆ ਕਿ ਹਜ਼ਾਰ ਵੀਰਾ ਉੱਠਿਆ?
ਅੱਜ ਮੇਰਾ ਬੁਰਸ਼ ਕੌਣ ਕਰਕੇ
ਹਾਏ ਹਾਏ, ਤੁਹਾਡਾ ਤਾਂ ਬੁਰਸ਼ਾਂ ਦੀ ਲੜਾਈ ਹੁੰਦੀ ਰਹਿੰਦੀ ਆ।
ਤੇ ਬੁਰਸ਼ ਥੱਲੇ ਰੱਖਤੇ।
ਕਿਹੜੇ? ਕਿਸੇ ਨੇ ਨਹੀਂ ਕੀਤਾ।
ਕਾਲਾ।
ਮੇਰਾ ਤਾਂ ਉਹ ਦੇ ਉਹ ਟੱਕਣ ਵਾਲਾ ਮੇਰੇ ਤਾਂ ਉਹੀ ਹੈ ਅੰਦਰ।
ਨਹੀਂ, ਤਿੰਨ ਬੁਰਸ਼ ਥੱਲੇ ਕਿਉਂ ਪਏ?
ਨਹੀਂ ਦੋ ਨੇ, ਇੱਕ ਤੇਰਾ ਇੱਕ ਹਜ਼ਾਰ ਦਾ।
ਤਿੰਨ ਨੇ।
ਤੇ ਡੈਡੀ ਦਾ ਬੁਰਸ਼ ਕਿਹੜਾ ਹੁਣ ਉਹਦਾ? ਆਹ ਦੇ ਉਹ ਬੰਦਾ ਠੱਗ।
ਮੈਂ ਥੋੜਾ ਮੇਰਾ ਦਿਮਾਗ ਨਹੀਂ ਗਿਆ।
ਲੜਾਈ ਸਾਡੇ ਸਵੇਰੇ ਸਵੇਰੇ ਲੜਾਈ ਦੇਖਿਓ ਹੁਣ। ਵਧੀਆ ਅੱਜ ਕੈਮਰਾ ਆਨ।
ਉਹ ਤਾਂ ਜਿਹੜਾ ਮੇਰਾ ਡੱਕਿਆ ਮੈਂ ਉਹੀ ਕਰਦਾ।
ਕਿਹੜਾ?
ਆਹ ਮੋਟਰ ਨਵਾਂ ਲੈ ਕੇ ਆਇਆ ਸੀ ਮੈਂ। ਆਹ ਆਹ ਮੋਟਰ ਮੇਰਾ ਮਾਰਾ ਮੈਨੂੰ ਤਾਂ ਆਪ ਭੁੱਲ ਜਾਂਦੇ ਨੇ।
ਸਾਡੇ ਸਵੇਰੇ ਸਵੇਰੇ ਆਪੇ ਭੁੱਲਦੇ ਹੋ ਤੁਸੀਂ। ਯਾਰ ਨੇ ਵੀ ਨਹੀਂ ਕਰਿਆ, ਉਹ ਤਾਂ ਹਾਲੇ ਸੁੱਤਾ ਪਿਆ, ਪਰ ਕਿਸੇ ਨੇ ਨਹੀਂ ਕਰਿਆਗਾ। ਤੇ ਤੀਏ ਦਿਨ ਨਵਾਂ ਬੁਰਸ਼ ਲਾਉਂਦੇ ਨੇ ਇਹ, ਤੀਏ ਦਿਨ ਨਵਾਂ ਬੁਰਸ਼ ਲਾਉਂਦੇ ਨੇ।
ਮੇਰੇ ਦਾ ਮਾਰਿਆ ਕਰੋ।
ਮੇਰਾ ਬੁਰਸ਼ ਥੱਲੇ ਪਿਆ ਹੁੰਦਾ।
ਮੈਂ ਤੁਹਾਨੂੰ ਕਿਹਾ ਆਪਦਾ ਬੁਰਸ਼ ਆਪਣੇ ਕਮਰੇ 'ਚ ਰੱਖੋ, ਧੋ ਕੇ ਇੱਥੋਂ ਧੋ ਕੇ ਲੈ ਜਾਓ, ਡੱਬੀ ਦੇ ਵਿੱਚ ਪਾਓ ਉੱਥੇ।
ਕੋਈ ਲੋੜ ਨਹੀਂ ਹੈਗਾ। ਆਪਦਾ ਬਾਹਰ ਬਾਥਰੂਮ ਕਰਕੇ ਜਾਓ, ਦਾਤਨ ਤੋੜੋ, ਦਾਤਨ ਕਰੋ।
ਦਾਤਣਾ ਕਰੋ। ਹਾਂ, ਗੱਲ ਤਾਂ ਸਹੀ ਆ।
ਦਾਦਾ ਹੈ ਕਿੱਥੇ?
ਦਾਤਣਾ ਆਹੀ ਜਿਹੜੀ ਮਰਜ਼ੀ ਕਰ ਲਓ, ਦ- ਦੰਦੇ ਸਾਫ਼ ਕਰਨੇ ਨੇ, ਛਿਲਕਾ ਲਾ ਲਓ ਸਫੈਦੇ ਦਾ ਛਿਲਕਾ ਲਾ ਕੇ ਉਹ ਚੱਬ ਲਓ, ਨਾਲੇ ਇੰਨਾ ਟੇਸਟੀ।
ਮੈਂ ਤਾਂ ਸਵੇਰੇ ਦੇ ਦੰਦ ਲਗਾਉਂਦਾ।
ਜਿਹੜੀ ਵਿਕਸ ਬਣਦੀ ਆ ਉਹ ਸਫੈਦੇ ਦੀ ਉਹ ਬਣਦੀ ਆ।
ਆਪ ਤਾਂ ਆਪ ਭੁੱਲ ਜਾਂਦੇ ਨੇ, ਮੇਰੇ ਵਿੱਚ
ਮੈਂ ਨਹੀਂ ਕਦੇ ਵੀ ਇੱਕਣ, ਮੈਂ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਮਗਰੋਂ ਬੁਰਸ਼ ਨਵਾਂ ਲਾਇਆ।
ਕੰਨ ਤੇ ਮਾਰੇ।
ਹਾਏ, ਆ ਦੇ ਲੋ ਤੁਹਾਡਾ ਸਾਊ ਪਰਸ਼ਨ। ਨਾਲੇ ਮੈਂ ਇਹਦੀ ਸਵੇਰੇ ਸਵੇਰੇ ਫੜੀ ਗਈ ਤੇਰੀ ਚੋਰੀ ਹੈ ਹੈ ਆਪ ਦੀ ਚੋਰੀ ਤੇ ਉਹ ਪਰਦਾ ਪਾਉਣ ਲਈ ਹੁਣੇ ਉੱਚੀ ਉੱਚੀ ਬੋਲਦੇ ਆ।
ਹਾਂ।
ਆ ਦੱਸਿਓ ਕਿੱਥੋਂ ਆਏ ਸੀ, ਦੱਸ ਦੋ।
ਓਏ।
ਨਹੀਂ ਆਏ ਨੇ ਇਹ ਕਿਤੋਂ, ਪਰਮ ਜੈਪੁਰ ਵੱਲੋਂ ਆਉਂਦੇ ਸੀ ਦੁੱਧ ਪਾਈ, ਇਹ ਤਾਂ ਕੁਦਰਤੀ ਅੰ- ਬਾਹਰ ਚਲੀ ਗਈ ਮੈਂ ਮੌਕੇ ਤੇ। ਚਾਹ ਸਾਰੀ ਗਰਮ ਕਰੋ, ਮੈਂ ਵੀ ਪੀਣੀ ਆ। ਚਲੋ ਚਾਹ ਪੀ ਲਈਏ। ਤਾਂ ਹਾਸੀਆਂ ਖੇਡੀਆਂ ਨੇ, ਚੱਲੀ ਜਾਂਦਾ, ਇਹ ਤਾਂ ਰੋਜ਼ ਦਾ ਆ। ਲਓ ਜੀ, ਆਪਣੀ ਹੋ ਗਈ ਤਿਆਰੀ, ਆਪਾਂ ਚੱਲੇ। ਸੂਟ ਤਾਂ ਉਹੀ ਪੁਰਾਣਾ ਵਾਧੂ ਵਾਰ ਪਾਇਆ ਹੋਇਆ। ਮੈਂ ਚਾਹ ਪੀਣੀ ਆ, ਉਹਨੇ ਤੂੰ ਗੱਡੀ ਕੱਢ ਤੇ ਆਪਾਂ ਜਾ ਕੇ ਆਉਣਾ। ਜਾ ਕੇ ਬਸ ਇੱਥੇ ਹੀ ਮੈਂ ਤੇ ਪਰਮੇ ਚੱਲੇ ਆ, ਜਾਣਾ ਤਾਂ ਨੇੜੇ ਹੀ ਆ। ਹਾਂ, ਕੀ ਕੀ ਮੰਗਾਉਣਾ ਮੁੰਡਿਆ?
ਕੋ ਖਾਣ ਨੂੰ ਲਿਆਈ।
ਤੇਰਾ ਤਾਂ ਖਾਣੇ ਲੋਟ ਆਉਂਦਾ।
ਕੱਲ ਮੈਂ ਦੀ ਖਵਾਉਣਾ ਤੁਹਾਨੂੰ।
ਕੱਲ ਨੂੰ ਇਹਨੇ ਸਾਨੂੰ ਲੈ ਕੇ ਜਾਣਾ ਹੈ।
ਹੂੰ।
ਬਸ ਇਹ ਆਏ ਬੈਠ ਕੇ ਫੋਨ ਦੇਖਦਾ।
ਸਤਿ ਸ਼੍ਰੀ ਅਕਾਲ ਜੀ।
ਹੂੰ, ਇਹ ਆਏ ਬੈਠ ਕੇ ਫੋਨ ਦੇਖਦਾ ਏ। ਕੰਮ ਆਪਾਂ ਕਰਤਾ, ਗੁਰਦੁਆਰਾ ਸਾਹਿਬ ਮੱਥਾ ਇਹ ਟੇਕਿਆ। ਆ ਮਿੱਠੀਆਂ ਰੋਟੀਆਂ ਜਿਨ੍ਹਾਂ ਨੂੰ ਕਿ ਸਾਡੇ ਇੱਥੇ ਘਿਓਰ ਕਹਿੰਦੇ ਨੇ, ਘਿਓਰ ਪਕਾ ਤੇ ਤੇ ਮੱਥਾ ਇਹ ਟੇਕ ਆਏ। ਤੇ ਮੈਂ ਚਾਹ ਪੀ ਲਵਾਂ। ਜਾ ਰੇ ਦੇਖ ਲਓ, ਹਾਲੇ ਤਾਂ ਘਰ ਦਾ ਹੀ ਭਾਂਡੇ ਠੀਕਰ ਨੇ, ਉਹੀ ਮਾਂਜ ਕੇ ਮਸਾਂ ਜਾਇਆ ਜਾਂਦਾ। ਪੂਰਾ ਤਿਆਰ ਹੋ ਕੇ ਚਾਹ ਕੌਲੀ ਚ ਪਵਾਈ ਆ, ਪਹਿਲਾਂ ਪਵਾਉਣੀ ਸੀਗੀ। ਚਲ ਪਰ ਰਸਤੇ 'ਚ ਮਿਲਦੇ ਆ ਤੁਹਾਨੂੰ।
ਤੱਕ
ਸਿਸਟਮ।
ਨਾ ਮੈਨੂੰ ਪਤਾ ਨਹੀਂ ਹੈ ਸਿਸਟਮ।
ਤੇ ਲਓ ਜੀ, ਆਪਾਂ ਚੱਲਦੇ ਹਾਂ ਹੁਣ। ਤੇ ਇੱਥੇ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਅੱਜ ਮੱਸਿਆ ਸੀਗੀ ਤੇ ਇੱਥੇ ਹਜ਼ਾਰ ਤੇ ਹਜ਼ਾਰ ਦਾ ਡੈਡੀ ਮੱਥਾ ਟੇਕ ਕੇ ਤੇ ਆਪਾਂ ਬਾਹਰੋਂ ਨਮਸਕਾਰ ਕਰ ਲਿਆ। ਤੇ ਆਪਾਂ ਹੁਣ ਚੱਲਦੇ ਹਾਂ ਮਾਰਕੀਟ। ਮਾਰਕੀਟ ਦੇ ਵਿੱਚ ਦੇਖਦੇ ਹਾਂ ਕੀ ਕੀ ਲੈ ਕੇ ਆਉਂਦੇ ਹਾਂ। ਅੱਜ ਸ਼ਾਪਿੰਗ ਕਰਕੇ ਆਵਾਂਗੇ ਥੋੜੀ ਜੀ।
ਲਓ ਜੀ, ਸਾਰਾ ਕੰਮ ਕਾਰ ਕਰਕੇ ਆਪਾਂ ਬਾਜ਼ਾਰ ਚੋਂ ਹੁਣ ਘਰ ਨੂੰ ਵਾਪਸ ਜਾ ਰਹੇ ਆ। ਅਸੀਂ ਆਪਣੇ ਚੌਂਕ ਦੇ ਵਿੱਚ ਆ। ਬਾਜ਼ਾਰ 'ਚ ਵੀਡੀਓ ਨਹੀਂ ਬਣਾਈ, ਕੁਛ ਤਾਂ ਕੰਮ ਆਪਣਾ ਇਦਾਂ ਦਾ ਸੀ, ਉੱਥੇ ਵੀਡੀਓ ਅਲਾਉਡ ਹੀ ਨਹੀਂ ਹੁੰਦੀ ਹੈਗੀ, ਤੇ ਬਾਕੀ ਅਲਾਉਡ ਹੋਵੇ ਨਾ ਹੋਵੇ ਆਪਾਂ ਹੀ ਨਹੀਂ ਬਣਾਈ ਦੀ ਹਨਾ। ਤੇ ਥੋੜੀ ਜਿਹੀ ਸ਼ਾਪਿੰਗ ਕਰੀ ਆ, ਉਹ ਤੁਸੀਂ ਪਿੱਛੇ ਦੇਖ ਸਕਦੇ ਆ, ਉਹ ਵੀ ਸ਼ੂਜ਼ ਵਗੈਰਾ ਲਏ ਨੇ, ਤੁਹਾਨੂੰ ਘਰੇ ਜਾ ਕੇ ਦਿਖਾਉਣੇ ਆ। ਉੱਥੇ ਨੇ ਮੇਰੀ ਵੀਡੀਓ ਨਹੀਂ ਬਣਾਈ ਗਈ। ਹੁਣ ਮੈਂ ਇਹਨੂੰ ਕਿਹਾ ਮੈਂ ਲੜ ਪੈਣਾ, ਸ਼ੀਸ਼ਾ ਡਾਊਨ ਕਰਕੇ ਰੌਲਾ ਚੱਕ ਲੈਣਾ, ਨਹੀਂ ਮੈਨੂੰ ਫੋਨ ਦੇ ਮੈਂ ਵੀਡੀਓ ਬਣਾਵਾਂ। ਘਰ ਨੂੰ ਚੱਲਦੇ ਆ। ਬਸ ਉਹੀ ਗੱਲ, ਮੈਂ ਕਿਹਾ ਮੈਨੂੰ ਭੁੱਖ ਲੱਗੀ ਆਈ, ਖਾਣ
ਸਕਾਰਪੀਓ ਵੀ ਸਕਾਰਪੀਓ ਹੀ ਹੈ।
ਖਾਣ ਪੀਣ ਨੂੰ ਲੈ ਵੀ ਲਿਆ ਕਰ।
ਜਿਵੇਂ ਬੁਲਟ ਬੁਲਟ ਆ, ਆਪਣੇ ਸਕਾਰਪੀਓ ਸਕਾਰਪੀਓ ਆ।
ਉਹ ਗੁਰੂਆ ਜਿੱਥੇ ਤੇ ਬੁਲਟ ਲੈ ਲਿਆ ਤਾਂ ਸਕਾਰਪੀਓ ਵੀ ਲੈ ਲੇਗਾ, ਜਲਦੀ ਉਹ ਲੈ ਲੇਗਾ, ਬਸ ਥੋੜਾ ਟਾਈਮ ਆ, ਬਸ ਮੈਨੂੰ ਸਾਲ ਕ ਦੇ ਦੇ।
ਪਰ ਡਿਫੈਂਡਰ ਦੀ ਰੀਸ ਕੋਈ ਨਹੀਂ ਕਰ ਸਕਦਾ।
ਫੇਰ ਫੇਰ ਉਹੀ ਗੱਲ ਆ ਨਾ ਵੀ ਜਿੱਦਣ ਸਕਾਰਪੀਓ ਕਢਾਉਣ ਗਿਆ ਉਦਣ ਮੁੜਿਆ ਆ, ਕਹਿੰਦਾ ਮੈਂ ਤਾਂ ਡਿਫੈਂਡਰ ਲਫੈਂਡਰ ਖਾਣੀ ਡਿਫੈਂਡਰ ਲੈਣੀ ਆ।
ਨਹੀਂ, ਰੀਸ ਸਕਾਰਪੀਓ ਦੀ ਵੀ ਨਹੀਂ।
ਹੁਣ ਛੱਬੀ ਛੱਬੀ ਚ ਲਵਾਂਗੇ, ਛੱਬੀ ਚ। ਹੁਣ ਤਾਂ ਫਿਰ ਮਾਡਲ ਡਾਊਨ ਹੋ ਜੂ ਜੇ ਹੁਣ ਲਈ, ਦੋ ਮਹੀਨੇ ਪਹਿਲਾਂ ਹੁਣ ਇਹ ਕੀ ਗੱਲ।
ਨਹੀਂ ਲੈਣੀ ਉਹ ਪੁਰਾਣੀ ਆ, ਨਵੀਂ ਵਾਲੇ ਤਾਂ ਬੇਕਾਰ ਆ।
ਫੇਰ ਵੀ ਆਪਾਂ ਛੱਬੀ ਚ ਲਵਾਂਗੇ ਨਾ, ਆਪਾਂ ਤਾਂ ਲਊ ਵੀ ਆਪਾਂ ਛੱਬੀ ਚ ਲਈ ਆ।
ਹਾਂ, ਫੇਰ ਪ੍ਰੋਫਿਟ ਆ,
ਹਾਂ ਵੀ ਆਪਾਂ ਛੱਬੀ ਚ ਲਈ ਆ, ਫਿਰ ਪ੍ਰੋਫਿਟ ਹੋ ਜਾਊਗਾ।
ਉੱਧਰ ਵੀ ਪ੍ਰੋਫਿਟ ਆ, ਇੱਧਰ ਵੀ ਪ੍ਰੋਫਿਟ।
ਹਾਂ ਫਿਰ ਆਪਾਂ ਛੱਬੀ ਚ ਲੈ ਲਾਂਗੇ। ਵਾਹਿਗੁਰੂ ਛੱਬੀ ਤੱਕ ਸਾਰੇ ਸੁਪਨੇ ਪੂਰੇ ਕਰਦੇ।
ਜਾਨੂੰ ਸੁਪਨੇ ਦੋਏ ਪਲ ਜਾਣ।
ਫਿਰ ਉਹ ਨਵੇਂ ਤਾਂ ਬਣਦੇ ਰਹਿਣੇ ਚਾਹੀਦੇ ਆ।
ਉਹ ਸੁਪਨੇ ਪੂਰੇ ਹੋ ਜਾਂਦੇ ਬੰਦੇ ਦਾ, ਸ਼ੌਂਕ ਸ਼ੌਂਕ ਨਹੀਂ ਮਰਨਾ ਚਾਹੀਦਾ।
ਘਰੇ ਜਾ ਕੇ ਦੇਖਣਾ, ਜਹਾਨ ਨੇ ਕਹਿਣਾ ਮੈਨੂੰ ਖਾਣ ਨੂੰ ਕੀ ਲਿਆਂਦਾ। ਉਹਨੇ ਲਿਆਂਦਾ ਤਾਂ ਹੈਗਾ ਖਾਣ ਨੂੰ, ਉਹਨੂੰ ਪਹਿਲਾਂ ਹੀ ਨਹੀਂ ਦੇਣਾਗਾ ਖਾਣ ਨੂੰ। ਪਹਿਲਾਂ ਤਾਂ ਉਹਨੂੰ ਕਹਿਣਾ ਮੈਨੂੰ ਪਾਣੀ ਦੇ, ਪਾਣੀ ਦੀ ਬੋਤਲ ਗੱਡੀ ਦੇ ਵਿੱਚ ਰੱਖੋ ਭਾਈ, ਬਹੁਤ ਪਿਆਸ ਲੱਗਦੀ ਆ ਮੈਨੂੰ ਤਾਂ ਬਾਹਲੀ ਜ਼ਿਆਦਾ। ਮੈਨੂੰ ਤਾਂ ਡਰ ਲੱਗੀ ਜਾਂਦਾ, ਮੈਂ ਇਹਨੂੰ ਕਹੀ ਜਾਂਦੀ ਹੌਲੀ ਚਲਾ। ਚਲੋ ਇੱਥੇ ਤਾਂ ਸੜਕ ਤੇ ਹੈ ਨਹੀਂ ਬਾਹਲੀ ਟ੍ਰੈਫਿਕ, ਇਹ ਤਾਂ ਆਪਣੀ ਰੋਡ ਆ, ਇਹ ਤਾਂ ਆਪਣੀ ਰੋਡ ਆ ਇੱਥੇ ਤਾਂ। ਪਰ ਮੈਂ ਇੱਥੇ ਵੀ ਹੌਲੀ ਰੱਖ, ਇੱਥੇ ਸੁਰਕੜੀਆਂ ਵਾਲੀਆਂ ਆ ਜਾਂਦੀਆਂ ਨੇ ਸਕੂਟਰੀ ਜਿਹੀ ਵਾਲੀਆਂ, ਹੌਲੀ ਰੱਖ ਲਾ ਗੁਰੂਆ। ਹਾਏ ਰੱਬਾ, ਮੈਨੂੰ ਤਾਂ ਡਰ ਲੱਗਣ।
ਤੇ ਲਓ ਜੀ, ਇੱਥੇ ਆਪਾਂ ਚੱਲਦੇ ਆ ਘਰ ਨੂੰ। ਇੱਥੇ ਮੈਂ ਪਰਮ ਨੂੰ ਕਹਿੰਦੀ ਸੀ ਗੱਡੀ ਹੌਲੀ ਚਲਾ, ਮੈਨੂੰ ਡਰ ਲੱਗਦਾ ਹਨਾ। ਰੋਡ ਤੇ ਹੈ ਤਾਂ ਹੈ ਨਹੀਂ ਸੀ ਟ੍ਰੈਫਿਕ, ਟਾਈਮ ਲੰਘ ਗਿਆ ਸੀਗਾ ਹਨਾ ਟ੍ਰੈਫਿਕ ਦਾ, ਬੱਚਿਆਂ ਦੀ ਛੁੱਟੀ ਦਾ ਟਾਈਮ ਲੰਘ ਗਿਆ ਸੀਗਾ। ਤੇ ਮੈਨੂੰ ਕਾਫੀ ਜ਼ਿਆਦਾ ਡਰ ਲੱਗਦਾ ਕਿਉਂਕਿ ਹਾਲੇ ਮੈਂ ਨਵੀਂ ਨਵੀਂ ਜੀ ਪਰਮ ਨਾਲ ਗੱਡੀ 'ਚ ਜਾਣ ਲੱਗੀ ਆ ਨਾ, ਉਹਦੇ ਕਰਕੇ ਡਰ ਲੱਗਦਾ। ਇਹਦੇ ਡੈਡੀ ਨੂੰ ਤਾਂ ਨਹੀਂ ਲੱਗਦਾ ਹੋਣਾ ਤੇ ਮੈਨੂੰ ਤਾਂ ਲੱਗਦਾ ਹੁੰਦਾ, ਤੇ ਲੱਗਣਾ ਵੀ ਚਾਹੀਦਾ ਵੀ ਹਨਾ, ਡਰ ਹੋਣਾ ਬਹੁਤ ਜ਼ਰੂਰੀ ਆ ਕਿਉਂਕਿ ਇੱਦਾਂ ਲਾਪਰਵਾਹੀ ਨਹੀਂ ਕਰਨੀ ਚਾਹੀਦੀ।
ਦਿਖਾ ਤਾ ਯਾਰ ਕਿੰਨੇ ਕੁ ਖੁੱਲੇ ਨੇ।
ਥੋੜੇ ਜਿਹੇ ਬਸ।
ਤੁਰ ਕੇ ਦਿਖਾ।
ਖੁੱਲੇ ਨੇ,
ਠੀਕ ਤਾਂ ਹੈ ਕਿ ਨਹੀਂ?
ਪੈਰ ਖੋਲ ਕੇ ਕਿਉਂ ਤੁਰਦਾ?
ਖੁੱਲੇ ਨੇ ਬੂਟ, ਪੈਰ ਖੋਲ ਕੇ ਤੁਰੂਗਾ। ਚੱਲ ਜੇ ਤਾਂ ਨਾਪ ਦੇ ਲੈਣੇ ਨੇ ਫਿਰ ਕੱਲ ਨੂੰ ਲੈ ਆਵਾਂਗੇ।
ਨਾ ਪਤਾ ਹੀ ਨਹੀਂ ਹੈ।
ਨਾਪ ਦੇ ਨਹੀਂ ਲੈਣੇ, ਖੁੱਲੇ ਹੀ ਲੈਣੇ ਨੇ। ਮੈਂ ਤਾਂ ਲਿਆਈ ਮੇਰੇ ਬੂ ਕੱਪੜੇ ਧੋਣ ਨੂੰ, ਮੈਂ ਪਾ ਲਿਆ ਕਰੂੰ। ਦਹੀਂ ਇੱਕ ਪੈਰ, ਹਾਂ ਇੱਕ ਪੈਰ ਦੇ ਦੇ।
ਇਹ ਹੁਣ ਨਹੀਂ ਮੁੜਦਾ।
ਦਹੀਂ ਪੈਰ ਖੋਲ ਤਾਂ ਸਹੀ, ਹੁਣ ਤੂੰ ਪਾ ਲੈ। ਮੈਂ ਤਾਂ ਆਪ ਨੂੰ ਵਧੀਆ ਲੈ ਕੇ ਆਈ ਆ। ਖੋਲ ਸਾਰੇ, ਸਾਰੇ ਖੋਲ ਕੇ ਦਿਖਾ।
ਕੱਪੜੇ ਤੂੰ ਕੱਪੜੇ ਕੱਪੜੇ ਤੂੰ
ਹਾਂ ਤੇ ਡੈਡੀ ਦੇ ਨੇ, ਹਾਂ ਤੇ ਡੈਡੀ ਦੇ ਨੇ।
ਕੁਪੜੀ ਕੁਪੜੀ ਕੁਪੜੀ
ਲਓ ਬਈ ਆਪਾਂ ਨੂੰ ਮੌਜ ਹੋ ਗਈ, ਕੱਪੜੇ ਧੋਣ ਨੂੰ ਪਾ ਲਿਆ ਕਰਾਂਗੇ। ਆਪਾਂ ਲਿਆਂਦੀ ਏ ਪੀ ਐਲ ਦੀ ਚੱਪਲ। ਹਾਏ ਪਾਣੀ ਦੇ ਦੇ ਜਾ ਰੇ, ਮੈਂ ਪਾਣੀ ਪਹਿਲਾਂ ਵੀ ਮੰਗਿਆ ਪੁੱਤ, ਦੇ ਦੇ ਮੈਨੂੰ।
ਮੈਨੂੰ ਵੀ ਦੇ ਪਾਣੀ।
ਨਿਕਲ ਜਾ। ਲਓ ਜੀ, ਇਹਦੇ ਨਾਲ ਮੌਜ ਆ, ਜਰਾਬਾਂ ਪਾ ਕੇ ਤੁਰਨਾ ਫਿਰਨਾ। ਠੀਕ ਆ। ਲਓ ਜੀ, ਯਾਰ ਵੀ ਖੁਸ਼,
ਪਜਾਮਾ ਤਾਂ ਇੰਨੇ ਵਾਲ ਕਿੱਦਾਂ ਲੈ ਗਏ?
ਯਾਰ ਵੀ ਖੁਸ਼, ਯਾਰ ਦੀ ਮੰਮੀ ਵੀ ਖੁਸ਼, ਕਿਉਂਕਿ ਵਧੀਆ ਚੱਪਲਾਂ ਲਿਆਂਦੀਆਂ।
ਹੂੰ
ਮੈਂ ਕਾਫੀ ਟਾਈਮ ਤੋਂ ਮੈਂ ਇਹ ਚੱਪਲਾਂ ਲੈਣ ਨੂੰ ਕਹਿੰਦੀ ਸੀਗੀ, ਹੁਣ ਮੈਂ ਇਹਨੇ ਲਿਆਂਦੀਆਂ। ਜਰਾਬਾਂ ਨਾਲ ਆਰਾਮ ਨਾਲ ਪਾ ਕੇ ਮੌਜਾਂ, ਚਾਹੇ ਬਾਹਰ ਅੰਦਰ ਪਾ ਲਓ, ਜਿੱਥੇ ਮਰਜ਼ੀ ਪਾ ਲਓ। ਕਿਉਂ ਪਰਮ, ਹੁਣ ਤਾਂ ਨਹੀਂ ਤੂੰ ਮੈਨੂੰ ਟੋਕਿਆ ਕਰਦਾ?
ਹੂੰ।
ਨਹੀਂ ਮੈਨੂੰ ਟੋਕਦਾ ਹੀ ਰਹਿੰਦਾ ਤੀ ਇਹ, ਜੁੱਤੀ ਦਾ ਖਾਸ ਕਰਕੇ ਟੋਕਦਾ, ਕਿਉਂਕਿ ਮੇਰੇ ਤੋਂ ਬੰਦ ਜੁੱਤੀ ਜੀ ਬਾਹਲੀ ਪੈਂਦੀ ਨਹੀਂਗੀ। ਇਹ ਵਧੀਆ ਦੇਖੋ।
ਸਲੀਪਰ ਨੇ।
ਹੂੰ
ਕੀ ਆ?
ਲਓ ਜੀ, ਅੱਜ ਦਾ ਦਿਨ ਵਧੀਆ ਨਿਕਲ ਗਿਆ। ਹੁਣ ਕੱਲ ਦੀ ਤਿਆਰੀ ਕਰੀਏ, ਕੱਲ ਨੂੰ ਆਪਾਂ ਫੇਰ ਜਾਣਾ ਆ। ਤੇ ਜਾ ਰੇ ਇਹਨੂੰ ਕਹਦੇ ਮੈਨੂੰ ਵੀਡੀਓ ਨਹੀਂ ਬਣਾਉਣ ਦਿੰਦਾ ਗਾ, ਮੈਨੂੰ ਰੌਲਾ ਪਾਈ ਜਾਂਦਾ ਹੈ।
ਤੇ ਸਾਰੀ ਦਿਹਾੜੀ ਉੱਥੇ ਵੀਡੀਓ ਹੀ ਬਣਾਈ ਜਾਂਦੇ ਆ।
ਇਹਨੇ ਮੈਂ ਜਦੋਂ ਜੁੱਤੀਆਂ ਖਰੀਦਦੀ ਸੀ, ਮੈਂ ਵਧੀਆ ਵਧੀਆ ਜੁੱਤੀਆਂ ਦੇਖਦੀ ਸੀ, ਇਹਨੇ ਮੈਨੂੰ ਵੀਡੀਓ ਨਹੀਂ ਬਣਾਈ।
ਕੀ ਕੱਲ੍ਹ ਨੂੰ ਜਾਣਾ ਹੈ?
ਹਾਂ।
ਕਰੂ ਦਾੜੀ ਤਾਂ ਨਹੀਂ ਮੈਂ ਕਟਾਉਂਦਾ ਨਾ, ਏਦਾਂ ਹੀ ਜਾਊ, ਕੁਛ ਨਹੀਂ ਹੁੰਦਾ।
ਹੂੰ ਤੇ ਚਲੋ ਜੀ, ਸਬਜ਼ੀ ਵੀ ਲਿਆਂਦੀ, ਗਾਜਰਾਂ ਮਟਰ ਲਿਆਂਦੇ।
ਦਾੜੀ ਤਾਂ ਕਾਹਨੂੰ ਨਾਲ।
ਅੱਜ ਤਾਂ ਹੈਗੀ ਆ, ਚਲੋ ਆਲੂ ਮਟਰ ਹੈਗੇ ਆ ਆਪਣੇ ਕੋਲ ਬਣੇ ਹੋਏ, ਕੱਲ ਦੇ ਬਣਾਏ ਹੋਏ। ਤੇ ਅੱਜ ਸਵੇਰੇ ਆਪਾਂ ਨੇ ਗੁੜ ਗੁੜ ਵਾਲੇ ਪਲਾਸਟਿਕ ਦੇ ਬੂਟ ਨੇ ਘਰੇ ਪਾਉਣ ਨੂੰ।
ਲੱਕ ਦੀ ਤਾਂ ਜੁੱਤੀ ਵਾਂਗੂ ਆਏ।
ਮੈਂ ਜਹਾਰ ਨੂੰ ਤਾਂ ਲਿਆ ਤੇ ਵੀ ਜਦੋਂ ਇਹ ਨੇ ਨਾ ਬਾਥਰੂਮ ਵਗੈਰਾ ਜਾਣਾ ਜਾਂ ਖੇਤ 'ਚ ਜਾਣਾ, ਛੁੱਟੀਆਂ ਨੇ ਹੁਣ ਇਹਨੂੰ ਦੋ ਤਿੰਨ ਦਿਨ, ਫਿਰ ਇਹਨੇ ਲਹੂ ਪੀ ਕੇ ਰੱਖਣਾ। ਇਹਨੇ ਆਪਦੇ ਜਿਹੜੇ ਵਧੀਆ ਬੂਟ ਨੇ ਉਹ ਪਾ ਜਾਂਦਾ, ਫਿਰ ਮੈਨੂੰ ਧੋਣੇ ਪੈਂਦੇ ਆ। ਹੁਣ ਆ ਪਲਾਸਟਿਕ ਦੇ ਮੌਜਾਂ ਨਾਲੇ ਮੈਨੂੰ ਮੌਜਾਂ ਕੱਪੜੇ ਧੋਣ ਨੂੰ। ਪਹਿਲਾਂ ਵੀ ਅਸੀਂ ਇੱਕਣੇ ਕਰਦੇ, ਪਿਛਲੇ ਸਾਲ ਵੀ ਇੱਕਣੇ ਕਰੇ, ਕਿਉਂਕਿ ਇਹ ਸਕੂਲ ਗਿਆ ਗਿਆ ਮੈਂ ਕੱਪੜੇ ਧੋਣੇ ਹੁੰਦੇ ਆ, ਮੈਂ ਉਹ ਪਾ ਕੇ ਆਰਾਮ ਨਾਲ ਕੱਪੜੇ ਧੋਏ ਆਉਂਦੀ।
ਨਾ ਨਾ ਨਾ।
ਠੀਕ ਆ, ਵਧੀਆ ਨੇ ਆਹ। ਮੇਰੇ ਕੋਲ ਤਾਂ ਬੂਟ ਹੈਗੇ ਉੱਧਰ ਧਾਰਾਂ ਧੂਰਾਂ ਚੋਣ ਨੂੰ, ਫਿਰ ਥੋੜਾ ਜਿਹਾ ਸਰਦੀਆਂ ਦੇ ਵਿੱਚ ਊਈਂ ਜੁੱਤੀਆਂ ਜੁੱਤੀਆਂ ਜਿਹੀਆਂ ਵੱਧ ਹੋ ਜਾਂਦੀਆਂ ਨੇ। ਲਾਏ ਜਾਂਦੇ ਪੈਸੇ ਆਪਾਂ ਖਰਚੇ ਜਾਂਦੇ, ਅੱਜ ਥੋੜੀ ਜਿਹੀ ਚੈਨ ਪੈ ਗਈ। ਕਈ ਦਿਨ ਦੀ ਮੈਂ ਕਹੀ ਜਾਂਦੀ ਸੀ ਮੈਂ ਜੁੱਤੀਆਂ ਲੈ ਕੇ ਆਉਣੀ ਜੁੱਤੀ।
ਕਿੰਨਾ ਟਾਈਮ ਹੋਇਆ?
ਪੌਣੇ ਚਾਰ ਹੋ ਗਏ ਸ਼ਾਇਦ। ਤੂੰ ਕੀ ਕਰਨਾ?
ਅੱਛਾ ਜੀ।
ਹੱਸਿਆ ਹੱਸਿਆ ਹੱਸਿਆ। ਲੈ ਘੁੱਟ ਚਾਹ ਕਰੀਏ ਤੇ ਡੈਡੀ ਕੰਮ ਕਰੀ ਜਾਂਦਾ।
ਤੇ ਉਹ ਦਿਓ ਮੈਨੂੰ।
ਕੀ? ਲਓ ਜੀ, ਲੈ ਆਈਏ ਬਾਹਰੋਂ ਬਾਹਰੋਂ ਬਾਹਰ ਹੀ ਆਪਾਂ। ਆਹੋ ਧਨੀਆ, ਥੋੜੇ ਜਿਹੇ ਮੇਥੇ ਆਪਾਂ ਬਣਾਵਾਂਗੇ ਗਾਜਰ ਮਟਰ ਦੀ ਸਬਜ਼ੀ ਅੱਜ ਬਣੂਗੀ ਪਰਮ ਦੀ। ਕੱਲ ਵੀ ਪਰਮ ਦੇ ਫੇਵਰੇਟ ਸੀ, ਪਰ ਤੂੰ ਹੀ ਬਣਾਈ, ਬਹੁਤ ਟੇਸਟੀ ਬਣਾਉਂਦਾ।
ਉਹ
ਤੂੰ ਹੀ ਬਣਾਈ। ਨਹੀਂ, ਤੇਰੇ ਹੱਥ ਦੀ ਸਵਾਦ ਬਹੁਤ ਹੁੰਦੀ ਹੈ। ਹੈ ਲੈ ਤੋੜੇਗਾ, ਵੱਢੇਗਾ?
ਨਾ ਜੀ, ਇਹ ਕੰਮ ਔਖਾ।
ਹਾਂ, ਮੇਥੇ ਮੁੱਥੇ ਆਪਣੇ ਜਮਾ ਵਧੀਆ ਨਹੀਂ ਹੋਏ, ਕਿਹਾ ਤੇ ਡੈਡੀ ਨੂੰ ਦੁਬਾਰਾ ਬੀਜਦੇ ਆ। ਸਾਗ ਕਿੱਦਣ ਬਣਾਵਾਂਗੇ ਆਪਾਂ? ਆਪਾਂ ਉਹ ਰੀਲ ਕਿੱਦਣ ਪਾਵਾਂਗੇ? ਛੱਡ ਪੀਜੇ ਬਰਗਰ ਪਾਥੂ ਪਾ ਕੇ ਸਾਗ, ਹਨਾ? ਬਹੁਤ ਚੱਲਦੀ ਆ ਉਹ ਰੀਲ ਅੱਜ ਕੱਲ। ਚਲੋ ਮੈਂ ਤੋੜ ਲਵਾਂ, ਲੈ ਬਣਾਓ ਵੀਡੀਓ ਬੈਕ ਕੈਮਰੇ ਨਾਲ।
ਬਾਬੇ ਦੀ ਅਮੀਰ ਵੈਰੀ ਸੜੇ ਰਹਿੰਦੇ ਆ, ਤਾਈਓ ਮੇਤੋਂ ਵੈਰੀ ਪਰੇ ਪਰੇ ਰਹਿੰਦੇ ਆ।
ਗੋਹਾ ਪੱਥਣਾ ਮੈਂ ਗੋਹਾ। ਉਹ ਤੇ ਮੇਰੀ ਆਸ ਤੇ ਪਹਿਲਾਂ ਆਹ ਢੇਰ ਸਿੱਟਿਆ, ਹੁਣ ਉਹ ਸਿੱਟਤਾ।
ਆ ਇਹਦੇ ਉੱਤੋਂ ਉੱਤੋਂ ਵੱਢ ਲਓ ਆਈ।
ਆਹੋ, ਆ ਦੇ ਵੱਢ ਕੇ ਜਾਲਦੇ ਤਾਂ।
ਆਈ ਉਹ ਬ- ਬੜਾ ਬੜਾ ਉਹਦੇ ਨਾਲ ਵੱਢ ਕੇ ਫੌੜੇ ਨਾਲ
ਹਾਂ, ਉਹ ਹੀ
ਚਾਲ ਦੋ।
ਜਾਲਾਂਗੇ।
ਬਸ ਸਟੋਰ ਨਹੀਂ ਹੋਣੀਆਂ ਪਾਥੀਆਂ।
ਉਹ ਗੀਜ਼ਰ 'ਚ ਜਾਲਣੇ ਆਪਾਂ ਤਾਂ।
ਬੰਦੇ ਜਮਾ ਕਿੱਲ ਨਹੀਂ।
ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ ਕਿਸੇ ਦਿਨ। ਮੂਲੀਆਂ ਉਹ ਵੀ ਆ ਹਜ਼ਾਰ ਦੀਆਂ ਲਾਈਆਂ ਹੋਈਆਂ ਨੇ, ਹਲੇ ਤਾਂ ਨਹੀਂ ਹੋਈਆਂ ਹੋਣੀਆਂ, ਨਿੱਕੀਆਂ ਨਿੱਕੀਆਂ ਨੇ ਹਾਲੇ ਤਾਂ।
ਸਹੀ ਆ। ਮੈਨੂੰ ਤਾਂ ਮਟਰ ਤੇ ਆਸਾਂ ਨਹੀਂ, ਮਟਰ ਹੋਣ।
ਮਟਰ
ਟਮਾਟਰ ਟਮਾਟਰ ਸੱਚ।
ਟਮਾਟਰ ਲੱਗਣ ਲੱਗ ਜਾਣਗੇ। ਆ ਟਮਾਟਰ ਥੋੜਾ ਜਿਹਾ ਲੇਟ ਲੱਗਣ ਲੱਗਦਾ।
ਨੱਬੇ ਦਿਨ ਲੱਗ ਜਾਂਦੇ।
ਹਾਂ, ਉਹਨੂੰ ਟਾਈਮ ਲੱਗਦਾ ਟਮਾਟਰ ਲੱਗ।
ਟਮਾਟਰਾਂ ਦੀ ਸਬਜ਼ੀ ਬੜੀ ਸਵਾਦ ਹੁੰਦੀ ਬਈ।
ਜਿਹੜੀ ਸਬਜ਼ੀ 'ਚ ਵੱਧ ਤੋਂ ਵੱਧ ਟਮਾਟਰ ਪੈ ਗਏ, ਉਹਨੇ ਆਪੇ ਟੇਸਟੀ ਬਣਨਾ।
ਕੱਲੇ ਟਮਾਟਰ ਟਮਾਟਰ ਹੁੰਦੇ ਆ। ਲਾਈਟ ਤਾਂ ਹੈ ਨਹੀਂ ਮੋਟਰਾਂ ਵਾਲੀ।
ਆਜੂ ਰਾਤ ਨੂੰ। ਓਹੋ, ਆਪਾਂ ਹੁਣੇ ਉਹ ਕੱਟ ਕੇ ਸਬਜ਼ੀ ਬਣਾ ਲੈਣੀ ਆ, ਫਿਰ ਸਵੇਰੇ ਕਿੱਥੇ ਟਾਈਮ ਹੋਣਾ।
ਦਾਲ ਮੁੱਕ ਗਈ।
ਦਾਲ ਤਾਂ ਹੁਣ ਖਾਵਾਂਗੇ, ਸਬਜ਼ੀ ਆਪਾਂ ਕੱਲ ਵਾਸਤੇ ਨੂੰ ਸਬਜ਼ੀ ਆਪਾਂ ਹੁਣੇ ਬਣਾ ਦੇਣੀ ਆ ਕੱਲੂ ਵਾਸਤੇ ਨੂੰ।
ਆਲੂ ਗੁੱਡ ਦੋ ਇੱਥੇ, ਆਏ ਨਹੀਂ ਹੋਣਾ ਇਹ। ਬਾਬੇ ਦੀ ਆ ਮੇਰ ਵੈਰੀ ਸੜੇ ਰਹਿੰਦੇ ਆ। ਮਿਰਚ ਦਾ ਬੂਟਾ ਚੱਕ ਕੇ ਇੱਧਰ ਲੈ ਕੇ ਜਾਲਾਂਗੇ ਇਹਨੂੰ।
ਕਿੱਥੇ ਆ?
ਆ ਪਿਆ ਰੂੜੀ ਤੇ।
ਚੱਕੀ ਚੱਕਣ।
ਹੂੰ।